1500 ਦੀ ਆ 1500 ਦਾ ਹਜਮੋਲਾ
ਭਾਜੀ ਸਾਰਿਆਂ ਨੂੰ ਖਿਲਾ ਕਰਾ ਰਹੇ ਆ।
ਚੱਕੋ ਭਾਈ ਆ ਲੈ ਹੈਪੀ ਲੋਹੜੀ ਹੈਂ ਇਹ ਖਾ ਕੇ ਤਾਂ ਦੇਖ ਆਟੋ ਵੀ ਭੁੱਲ ਜਾਣੀ ਆ ਫੜ ਓਏ ਤੋ ਸਾਹਿਲ ਖਾ ਲਾ ਸਾਲੇ ਜ਼ੋਰ ਵੀ ਲੱਗ ਮੈਂ ਤੇਰੇ ਦੋ ਖਾਧੀਆਂ ਹੈ
ਦੇਖੋ ਭਾਜੀ ਕਾਇਮ ਕਰ ਰਹੇ ਆ ਸਾਰਿਆਂ ਨੂੰ। ਭਾਜੀ ਚੰਗੀ ਤਰ੍ਹਾਂ ਕਾਇਮ ਕਰ ਦਿਓ ਸਾਰਿਆਂ ਨੂੰ।
ਹੋਰ ਹੋਰ ਆ ਮਾਲ ਪੂਰਾ ਦੇਖੋ ਨਿਆਣੋ ਨਸ਼ਾ ਜਿੰਨਾ ਖਾ ਹੁੰਦਾ ਵੱਧ ਤੋਂ ਵੱਧ ਖਾਓ ਸਾਡੇ ਆਉਣ ਵਾਲੇ ਨਿਆਣੇ ਸੁਖੀ ਆਪੂ ਦੁਖੀ
ਭਾਜੀ ਮੋਟੀਵੇਟ ਕਰਦੇ ਆ ਕਿ ਨਸ਼ਾ ਖਾ ਖਾ ਕੇ ਮੁਕਾ ਦਿਓ ਪੰਜਾਬ 'ਚ।
ਨਿਆਣੇ ਹੋਣੇ ਨਹੀਂ ਕਿ
ਹਾਂ ਵਧੀਆ ਗੱਲ ਨਹੀਂ
ਹੈਨਾ? ਭਾਜੀ ਬਿਲਕੁਲ ਸਹੀ ਗੱਲ ਆ ਉਦਾਂ ਤਾਂ ਖਤਮ ਹੋਣਾ ਨਹੀਂ ਖਾ ਖਾ ਕੇ ਮੁਕਾ ਦਿਓ ਖਤਮ ਕਰ ਦਿਓ ਜੜੋ।
ਹੂੰ ਖਾ ਦੇ ਬਸ ਮੁਕਾ ਦਿਓ
ਆਉਣ ਵਾਲੀ ਪੀੜ੍ਹੀ ਤੁਹਾਡੀ ਸੁਖੀ ਰਹੂਗੀ।
ਹਾਂ। ਉਹ ਪੌੜੀ ਵੱਲ ਲੈ ਕੇ ਚਲੋ ਜੀ ਇਹਨਾਂ ਨੂੰ ਸਾਰਾ ਉਠੋ ਉਠੋ ਵੀ ਚਲੋ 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 ਆਇਓ ਆਇਓ ਚੱਕੋ ਭੈਣ ਬੈਠੋ ਗੱਡੀ 'ਚ
ਭਾਜੀ ਚਲੋ ਫੇ ਭਾਜੀ ਪੌੜੀ ਵੱਲ ਨੂੰ ਚੱਲੇ ਚਲੋ ਫੇ ਉੱਠੋ ਸਾਰੇ ਸ਼ੇਰੋ ਉੱਠੋ। ਹੱਲਾ ਸ਼ੇਰੀ ਦਿੱਤੀ ਆ ਭਲਵਾਨ ਭਾਈ ਸਾਡੇ ਨੇ। ਭਾਜੀ ਕੁਸ਼ਤੀ ਖੇਡਦੇ ਰਹੇ ਪੁਰਾਣੇ ਸਮੇਂ 'ਚ।
ਹਾਂ ਇੱਕ ਕੱਜ
ਲੈ ਵੀ ਭਾਜੀ ਆਹ ਪੌੜੀ ਚੜਾਉਣੀ ਆ ਭਾਈ ਨੇ ਉਧਰ ਕਾਇਮ ਕਰਤਾ ਸੀਗਾ। ਖਿਲਾ ਖਿਲਾ ਕੇ ਭਾਈ ਨੂੰ ਸਾਰਿਆਂ ਨੂੰ।
ਮੈਨੂੰ ਯਾਰ ਇੱਕ ਪ੍ਰੋਬਲਮ ਹੈਗੀ ਆ
ਆਹ ਚੜਾਉਣੀ ਪੌੜੀ ਇੱਥੇ।
ਰਸਤੇ ਦਾ ਰੰਗ ਨਹੀਂ ਮੈਨੂੰ ਖਰਾ ਲੱਗਾ ਇਹ ਬਦਲਾਓ
ਰੱਸੇ ਦਾ ਰੰਗ ਬਦਲਾਓ ਭਾਜੀ ਕਹਿੰਦੇ।
ਨਹੀਂ ਰੰਗ ਨਹੀਂ ਖਰਾ ਯਾਰ ਉਹਨਾਂ ਨੂੰ ਦੋ ਪਸੰਦ ਨਹੀਂ ਆਇਆ
ਉਹ ਕਾਕਾ ਇਹ ਸਿੰਗਲ ਰੱਸਾ ਹੋ ਜਾਣਾ ਸਿੰਗਲ ਹੋ ਜਾਣਾ
ਉਹ ਮੈਨੂੰ ਇਹ ਜ਼ਿਆਦਾ ਹੀ ਹੋ ਗਿਆ
ਯਾਰ ਆ ਪੱਟਦੀ ਆ ਪਹਿਲਾਂ।
ਵਧੀਆ ਮੰਮਾ ਇੱਥੇ ਹਾਸਾ ਹੁੰਦਾ ਉਹ ਭਾਜੀ ਚੱਕੋ ਚੱਕੋ ਕੱਲੇ ਚੱਕੋ ਖਿੱਚੋ ਖਿੱਚੋ
ਹੈ ਚੰਦਨ। ਮੈਂ ਕਹਿੰਦਾ ਪਲਾਈ ਪੱਟ ਤੋਂ ਪਹਿਲਾਂ ਕਹਿੰਦੇ ਨਵੀਂ ਲੱਗਣੀ।
ਉਹ ਨਹੀਂ ਪੱਟਦੇ ਭਰਾ
ਉਧਰ ਭਾਜੀ ਉੱਪਰ ਚੜ ਗਿਆ ਚਲੋ ਵੇ ਸ਼ੇਰੋ ਮੈਂ ਵੀ ਚੱਲਾਂ ਉੱਪਰ।
ਹਾਂਜੀ ਹਾਂਜੀ
ਸਾਰਿਆਂ ਨੂੰ ਤੁਹਾਡਾ ਸਹਾਰਾ ਆ।
ਥੰਬਨੇਲ ਲਾ ਦੇ ਉੱਪਰ ਪੌੜੀ ਚੜਨੇ ਕਾ ਉਪਾਏ ਜਾਂ ਕੁਝ ਵੀ।
ਸਾਰਾ
ਤੁਹਾਡੇ ਤੇ ਹੀ ਆਸਰਾ ਸਾਰਿਆਂ ਨੂੰ। ਔਰ ਸਾਡੇ ਵਿੱਚ ਭਲਵਾਨ ਤੁਸੀਂ ਆ ਸਾਰੇ।
ਹਮ, ਮੈਂ ਹੀ ਆ ਲਾਈ ਭਾਜੀ ਸਾਰੀ ਪੌੜੀ ਹੋਰ ਮੈਂ ਤਾਂ ਸਾਰੀ ਲਈਆਂ
ਇਹਨੇ ਲਾਈ ਆ ਇਹਨੇ ਲਾਈ ਆ
ਲਾਈ ਵੀ ਭਾਈ ਨੇ ਆ ਲੈ ਕੇ ਭਾਜੀ ਕਿੰਨਾ ਵਜਨ ਹੋ ਗਿਆ ਇਹਦਾ ਬੋਡੀ ਦਾ?
ਹੋਇਆ ਅੰਕਲ ਨੂੰ ਅਲੱਗ ਅਲੱਗ ਸਾਰਾ ਕਾਰ ਕਰਾ ਕੇ 3 ਕਿਲੋ 60 ਕਿਲੋ 30 ਕੁ ਗ੍ਰਾਮ ਹੋਣਾ 3 ਕਿਲੋ 30 ਕੁ ਗ੍ਰਾਮ ਔਰ ਰੱਸੇ ਦਾ ਹੈਗਾ ਚਾ ਉਹ ਤਾਂ ਹੁਣੇ ਉਹ ਸਿੰਗਲ
ਨਹੀਂ ਉਹਦਾ ਟੋਟਲ ਰੱਸੇ ਦਾ ਭਾਰ ਕਿੰਨਾ ਫੇ?
ਪਾਈਆ ਕਿ ਹੈਗਾ ਪੱਥਰਾਂ ਦਾ।
ਨਹੀਂ ਨਹੀਂ ਨਹੀਂ।
ਰੱਸੇ ਦਾ ਰੰਗ ਦੇਖੋ ਜਿੱਦਾਂ ਊਂਠ ਬੰਨਣਾ ਹੁੰਦਾ ਹੈ।
ਟੋਟਲ ਉਹੀ 4 ਕਿਲੋ।
4 ਕਿਲੋ।
ਸਾਰਾ ਕਾਰ ਕਰਾ ਕੇ ਲ- ਇਹ ਲੋਹਾ ਪਾ ਕੇ ਆਪਣਾ ਵੱਧ ਤੋਂ ਵੱਧ ਸਵਾ ਕੁ ਚਾਰ ਕਿੱਲੋ ਵੇਟ ਬਣਨਾ
ਸਟੀਕਰ ਸਟੂਕਰ ਪਾ ਲਾ ਚਾਰ ਕੇ।
ਸਵਾ ਕੇ 4 ਕਿਲੋ ਵੇਲੇ
ਹਾਂਜੀ ਹਾਂਜੀ
ਚੱਲ ਸਵਾ ਕੇ 4 ਕਿਲੋ ਦਾ weight ਹੋ ਗਿਆ ਨਾ।
ਉਹ ਮੁੰਡੇ ਦੀਆਂ ਆਪਣੀਆਂ ਜਿੰਮਾਂ ਭਾਜੀ ਉਹ ਮੁੰਡਾ ਜਿਹੜਾ ਠੇਕੇਦਾਰ ਜਿਹੜਾ ਉਹਨਾਂ ਦੀਆਂ ਆਪਣੀਆਂ ਜਿੰਮਾਂ
ਉਹ ਭਾਜੀ।
ਉਹਦੇ ਭਾਜੀ ਚਾਰ ਜਿੰਮਾਂ ਹੁਸ਼ਿਆਰਪੁਰ ਤੇ। ਹੁਣ ਨਾਮ ਨਹੀਂ ਦੱਸਣੇ ਆਪਾਂ, ਪਰ ਜਿੰਮਾਂ ਚਾਰ ਚੱਲਦੀਆਂ।
ਹਾਂਜੀ ਗੱਤੇ ਗੱਤੇ ਦੇ ਡੰਬਲ ਗੱਤੇ ਦੇ ਗੱਤੇ ਦੇ ਡੰਬਲ ਆ ਉਹਨਾਂ ਦੇ ਆਪਣੇ 150 ਡੰਬਲ ਬਣਾਇਆ ਗੱਤੇ ਦਾ।
ਥਰਮਾਕੋਲ ਦੇ ਉਹ ਬਣਾਏ ਹੋਏ ਨੇ, ਥਰਮਾਕੋਲ ਦੀਆਂ ਕੰਧਾਂ ਬਣਵਾਈਆਂ।
ਹਾਂ ਹਾਂ ਹੂੰ
ਹੁਣ ਅੱਜ ਮੁੱਕੇ ਮਰੂਦ ਆ।
ਹੁਣ
ਮਾਰ ਬਾਈ ਭਰਾ ਆਵਾਜ਼ ਮਾਰ ਆਪਣੇ ਬੰਦੇ ਨੂੰ।
ਮੇਤਰੀ ਸਾਹਿਬ ਜੇ ਤੁਸੀਂ ਇੱਕ ਗੱਲ ਹੋਰ ਮੰਨਾ ਜਿਹੜੇ ਪਤਲੇ ਰੱਸੇ ਵੀ ਫੜਾ ਦਿੰਦੇ ਇਹਨਾਂ ਨੂੰ। ਉਹ ਦੋ ਬੰਦਿਆਂ ਨੇ ਦੇਖੋ ਜੀ ਆ 4 ਕਿਲੋ ਵਜਨ ਖਿੱਚ ਕੇ ਪਰੇ ਕਰਨਾ
ਇੰਜੀਨੀਅਰ ਸਾਹਿਬ ਆ ਗਏ ਨੇ। ਆਓ ਯਾਰ ਰੱਸਾ ਖਿੱਚੋ।
ਹਾਂਜੀ
ਚਲੋ ਉੱਪਰ ਯਾਰ ਚੜ ਚੜ ਉੱਪਰ
ਮਿਸਤਰੀ ਸਾਹਿਬ ਸਾਡੇ ਠੇਕੇਦਾਰ ਬਾਰੇ ਸੋਚ ਲਿਓ
ਦੂਰੋਂ ਦੂਰੋਂ ਬੰਦੇ ਸੱਦੇ ਆ ਅਸੀਂ।
ਇਹ ਹੈਗਾ ਵਜਣ ਵਾਲਾ ਕੰਮ ਇਹਨੂੰ ਟਿਕਾ ਲਓ ਬਾਅਦ ਚ ਹੱਥ ਮਖੌਲ ਜਿੰਨਾ ਮਰਜ਼ੀ ਕਰ
ਨਹੀਂ ਨਹੀਂ ਉਹਦਾ ਟਿਕਾ ਦਿੰਦੇ ਆ ਵੀ
ਭਾਜੀ। ਕਿੱਦਾਂ ਭਾਜੀ?
ਜਾ ਚਲੇ ਜਾ
ਲੈ ਭਾਜੀ।
ਤਾਂ ਬੰਦੇ ਹੋਰ
ਚਲੋ ਭਾਜੀ ਰੈਡੀ ਆਪਾਂ।
ਭਾਈ ਕਿਹੜਾ ਐਂਗਲ ਐਂਗਲ ਉਂਗਲ ਪੁੱਛ ਲੋ ਕਿੱਥੇ ਕਿੰਨੇ ਦੇ ਖਿੱਚਣੀ ਆ।
ਲੈ ਵੀ ਚੱਕਤੀ ਭਾਈ ਨੇ ਚੱਕਤੀ ਇਧਰੋਂ।
ਥੱਲੇ ਨਾ ਹੋਇਆ ਉਹ।
ਯਾਰ ਉਹਨੂੰ ਵੀ ਬੁਲਾ ਲਓ ਬੰਦੇ ਨੂੰ ਯਾਰ ਟਾਈਲੇ ਵਾਲੇ ਨੂੰ।
ਨਹੀਂ ਸੈਂਟਰ 'ਚ ਚੱਲ ਇੱਕ ਜੱਕ ਹੋਰ ਲੈ ਆ
ਲੈ ਵੀ।
ਹਾਂਜੀ।
ਇੱਧਰ ਲਾ ਪਰਲੇ ਪਾਸੇ ਚਲੋ ਜੀ ਚੱਕ ਲੋ ਚੱਲ
ਕਿੱਦਾਂ ਭਾਜੀ? ਇੱਧਰ ਹੋਰ
ਆਹੋ ਇੱਥੇ ਜਿੱਥੇ ਮੈਂ ਕੀਤਾ
ਸ਼ੇਰੋ ਕੈਮਾ। ਸਾਡੇ ਇੰਜੀਨੀਅਰ ਸਾਹਿਬ ਸੋਚਦੇ ਹੋਏ।
ਉਹ ਮੈਂ ਤਾਂ ਤਾਈਓ ਮੈਂ ਕਿਹਾ ਸਵੇਰੇ ਸਵੇਰੇ
ਠੀਕ ਹੈ ਉਹ ਹੋਰ ਦੇ ਇੱਕ ਡੰਡਾ ਇੱਧਰ
ਲੈ ਵੀ ਚੜ੍ਹਤੀ ਪੌੜੀ।
ਇੱਥੇ ਚੱਕ ਕੇ ਖੜੀ ਰੱਖਣੀ ਆ ਹਾਂ
ਚੈੱਕ ਨਹੀਂ ਕਹੇਗਾ ਇੱਥੇ ਦੇਣਾ ਇਹਦਾ ਇੱਥੇ ਦੇਣਾ ਪਲੇਟਫਾਰਮ
ਇਹਦਾ ਕਿਤੇ ਪਹਿਲਾਂ ਬਣਿਆ ਹੋਵੇ ਨਾ ਫੇਰ
ਇਹ ਸ਼ੇਰਾਂ ਨੇ ਵੀ ਪੌੜੀ ਚੜ੍ਹੀ ਉੱਤੇ। गौर से देखिए इस आदमी को।
ਹੈ ਉਹ ਇੱਥੇ ਤੱਕ ਆਉਣੀ ਹੈ ਜੇ ਇੱਥੇ ਤੱਕ ਆਉਣੀ ਆ ਇੱਥੇ ਜਾ ਕੇ ਇੱਥੇ ਤੱਕ ਜੇ ਆਹ ਚੀਜ਼ ਲੈਵਲ ਚ ਆਉਣੀ ਹੈ ਨਾ ਫੇਰ ਇਹਨੇ ਆਪਣੀ ਪੋਜੀਸ਼ਨ ਲੈਣੀ
ਪੌੜੀ ਸਿੱਧੀ ਚੜ੍ਹਦੀ ਚੜ੍ਹਨਾ ਕਿੱਦਾਂ?
ਨਹੀਂ।
ਨਹੀਂ ਸਮਝਿਆ
ਮਿਸਤਰੀ ਮੈਂ ਆਹ ਦੇਖ ਲਓ ਮਿਸਤਰੀ ਦੇ ਕੰਮ
ਆਹ ਦੇਖੋ ਮਿਸਤਰੀਆਂ ਦੇ ਕੰਮ। ਪੌੜੀ ਸਿੱਧੀ ਚੜ੍ਹਦੀ
ਅਸੀਂ ਆਹ ਕਾਰਜ ਬੜੇ ਮਹੱਤਵਪੂਰਨ ਤਰੀਕੇ ਨਾਲ ਨਿਪਟਾਇਆ। ਸਾਧ ਸੰਗਤ ਨੂੰ ਬੇਨਤੀ ਆ ਵੀ ਲੰਗਰ ਆਪਣੇ ਆਪਣੇ ਘਰ ਛਕਣਾ ਸਾਡੇ ਕੋਲ ਤੁਹਾਡੇ ਲਈ ਕੁਛ ਨਹੀਂ ਗਾ।
ਆਲੂ ਛੋਲੇ ਖਾ ਲਓ
ਠੀਕ ਆ?
ਅੱਗੇ ਤੋਂ ਅੱਗੇ ਤੋਂ ਪੌੜੀ ਕਦੀ ਨਾ ਬਣਾਇਓ ਏਦਾਂ ਦੀ ਵੀ ਦੱਸ ਦੋ।
ਹਾਂਜੀ ਹਾਂਜੀ ਮੋੜ ਕੇ ਇੱਦਾਂ ਦੀਆਂ ਪੌੜੀਆਂ ਬਣਾਉਣੀਆਂ। ਹਾਂਜੀ ਮੈਂ ਤੁਹਾਡੇ ਹੱਥ ਜੋੜ ਕੇ ਸਾਰਿਆਂ ਦੀ ਮੈਂ ਤੁਹਾਡੇ ਹੱਥ ਜੋੜ ਕੇ ਸਾਰਿਆਂ ਦੀ ਬੇਇੱਜ਼ਤੀ ਕਰਦਾ ਠੀਕ ਆ।
ਤੁਹਾਡੇ ਤੱਕ ਲੈ। ਨਹੀਂ।
ਵੀ ਜੋ ਵੀ ਕਾਰਜ ਕੀਤਾ ਅਸੀਂ ਬਹੁਤ ਵਧੀਆ ਕੀਤਾ।
ਲੈ ਦੇ ਕੇ ਕਹਿਣਾ ਹਾਂ ਬਣਿਆ।
ਹਾਂਜੀ ਤੁਹਾਡਾ ਧੰਨਵਾਦ ਅਸੀਂ ਅਗਲੀ ਲੋਹੜੀ ਨੂੰ ਕਰਾਂਗੇ। ਨਾਲ ਤਾਂ ਕੋਡਿਆਂ ਚੋਂ ਕੱਢਾਂਗੇ ਲੱਕੜ ਇਹਨੂੰ ਲਾਵਾਂਗੇ ਅੱਗ।
ਪੌੜੀ ਨਾ ਬਣਾਇਓ ਏਦਾਂ ਦੀ।
ਹੈਂ। ਆਹ ਸਾਡੇ ਲੱਕੜ ਵਾਲੇ।
ਲੱਕੜ ਲੱਕੜ ਖਾਣੇ ਆ
ਹਾਂਜੀ ਆਹ ਲੱਕੜ ਵਾਲੇ।
ਲੱਕੜ ਨਹੀਂ ਆ ਦੇਖੋ
ਲੱਕੜ ਖਾਣੇ
ਇਹਨਾਂ ਦੇ ਰਾ- ਉਹ ਉਹ ਰਾੜ ਵੱਜੀ ਜਾਣੀ ਵੱਜਣੀ ਨਹੀਂ ਚਾਹੀਦੀ।
ਹਾਂ।
ਆਹ ਤੇ ਉਹ ਆਹ ਲੈ
ਇਹਨੇ ਪੜਿਆ ਮੈਂ
ਉਹ ਫੜਿਆ ਤਾਂ ਕਿਸੇ ਨੇ ਵੀ ਨਹੀਂ ਸੀਗਾ। ਉਹਨੂੰ ਦੋਨੇ ਮੈਂ
नहीं नहीं फिर बात सुन फिर
ਮੈਂ ਦੋਨੋਂ ਫੜਿਆ ਸੀਗਾ।
ਮੇਤਰੀ ਮਗਲਾ ਮੇਤਰੀ
इसको मैं बोला दोनों पैर पकड़
ਮੈਂ ਦੋਨੋਂ ਪੈਰ ਫੜਿਆ ਸੀਗਾ
ਆ ਦੋਨੇ ਆਹ ਦੇ ਲਾ।
हाँ
ਮੈਂ ਕਿ ਫੜਿਆ ਹੀ ਨਹੀਂ।
ਇਹ ਆ ਗਿਆ ਮੇਰੇ ਮੋਰੇ ਇਹ ਵੀ ਫੜ ਲਿੱਤਾ। ਫਿਰ ਆਗੇ ਆ ਗਿਆ ਮੈਂ ਉਧਰ ਪੈਪ ਦੇਖਦਾ ਸੀਗਾ ਅੱਗੇ ਉੱਤੇ।
ਦੱਸ ਮੈਂ ਕਿ ਫੜਿਆ ਹੀ ਨਹੀਂ।
ਨਹੀਂ ਮੇਤਰੀ ਗੱਲ ਸਹੀ ਆ।
ਜੋ ਤੈਨੂੰ ਨਾ ਕਿਹਾ ਕੰਮ ਆਪਣੇ ਕੰਮ ਕਰਨਾ ਚਾਹੀਦਾ ਤੈਨੂੰ ਆਸਰਾ ਰੱਖਣਾ ਤਗੜੇ ਚੱਕਣੀ
ਨਹੀਂ ਉਹ ਤਾਂ ਚਲੋ ਠੀਕ ਆ ਹੁਣ ਪੌੜੀ ਸਿੱਧੀ ਚੜ੍ਹਤੀ ਚੜ੍ਹਨਾ ਕਿੱਦਾਂ?
ਨਹੀਂ ਹਜੇ ਨਹੀਂ ਜਾਣਾ ਲੋਕਾਂ ਮੈਂ
ਇਹ ਪੌੜੀ ਦਾ ਨਾਮ ਆ ਜੀ ਮੂੰਹ ਭਾਨੇ
ਦੇਖਦਾ
ਚਕਾਉਂਦਾ ਪਿਆ
ਪੌੜੀ
ਪੌੜੀ
ਮੈਂ
ਸੀਗਾ ਇਹ ਹੈਗਾ ਨਾ
ਮੂੰਹ
ਮੂੰਹ
ਪੈਪ ਕਰਕੇ ਮੈਂ
ਬਾਨੇ
ਭਾਨੇ ਪੌੜੀ।
ਚਕਾਤਾ।
ਫੜ ਲਿਆ ਫਿਰ ਵੱਜ ਕੀ ਹੋਇਆ ਅੱਗੇ ਨੂੰ ਘਸ ਗਿਆ ਉਹ ਪੈਪ ਛੱਡ ਦਿੱਤਾ।
ਇਹ ਦੇਖੋ।
ਲੋਹੇ ਦਾ ਕੰਮ ਆ ਇਹਦਾ
ਫਿਰ ਮੈਂ ਪੈਪ ਉਹਨੂੰ ਛੱਡ ਕੇ ਫਿਰ ਮੈਂ ਪੈਪ ਫੜਿਆ ਨਹੀਂ ਤੈਨੂੰ ਸਿਰ ਤੇ ਵੱਜਾ ਵੱਜਣਾ ਸੀਗਾ ਜਾ ਕੇ।
ਹਾਂ ਕਿੱਥੇ ਬੰਨੇ ਆ ਉਹ ਥੱਲੇ ਵਾਲੇ ਸਰੀਏ ਦਾ
ਇੱਕ ਦਾ ਤਾਂ ਟੱਪਾ ਪੈ ਗਿਆ।
ਹੁਣ ਤੁਹਾਡੇ ਸਾਹਮਣੇ ਸਾਡੇ ਇੰਜੀਨੀਅਰ ਭਾਈ ਆ- ਆ ਕੇ ਦਿਖਾਉਣਗੇ ਪੌੜੀ ਰਾਹੀਂ। ਭਾਜੀ ਇੱਧਰ ਜੀ ਆਓ।
ਇੰਜੀਨੀਅਰ ਭਾਜੀ ਆਓ।
ਤੁਹਾਡੀ ਐਂਟਰੀ ਕਰ ਦਿੱਤੀ ਆਜੋ।
ਬਸ ਇੱਕ ਪੌਡਾ ਹੀ ਉਤਰਨਾ ਬਾਕੀ ਆਪ ਹੀ ਉਤਰ ਜਾਣਾ
ਆ ਭਾਈ
ਚੱਕਣ ਲਈ ਬਹੁਤ ਖੜੇ ਥੱਲੇ।
ਹਾਂਜੀ ਇਹ ਪੌੜੀ ਹੈਗੀ ਜਿੱਦਾਂ ਕੇਲੇ ਤੋਂ ਬੰਦਾ ਨਹੀਂ ਤਿਲਕਦਾ ਇਹ ਉਹ ਪੌੜੀ ਆ ਇੱਕ ਪੌੜੇ ਤੇ ਪੈਰ ਰੱਖੋ ਲਾਸਟ ਵਾਲੇ ਤੇ ਆਣ ਕੇ ਰੁਕਾਂਗੇ।
ਬਾਕੀ ਆਪੇ ਹੀ ਆਉਂਦਾ ਬਾਕੀ ਬੰਦਾ ਆਪੇ ਹੀ ਆ ਜਾਂਦਾ।
ਹਾਂਜੀ
ਇਹ ਲੈਫਟ ਹੈ ਇਹ।
ਹਾਂਜੀ ਹਾਂਜੀ।
ਬਸ ਇੱਕ ਪੌਡਾ ਰੱਖਣ ਦੀ ਹਿੰਮਤ ਆ।
ਹਾਂ।
ਇਹ ਤਾਂ ਸਹੀ ਲੱਗਦੀ ਹੈ ਜੀ।
ਹੂੰ।
ਇੱਧਰ ਦਿਖਾਓ ਮੈਂ ਸਾਈਡ ਤੋਂ ਦਿਖਾਓ।
ਉਹ ਦਿਖਾਤੀ ਸਾਈਡ ਤੋਂ ਹੀ ਮੈਂ।
ਹਾਂ
ਆ ਦੇ ਏਦਾਂ ਪਤਾ ਲੱਗਦਾ ਨਾ ਪੂਰੀ। ਏਦਾਂ ਬੋਡੇ ਹੁੰਦੇ ਏਦਾਂ ਆ।
ਸਾਡੇ ਮਿਸਤਰੀ ਗਲਤ ਚਾੜਤਾ ਪੋਟਾ।
ਏਦਾਂ ਬੋਡੇ
ਐ ਤਾਂ ਥੱਲੇ ਧੁੱਕ ਪਈ ਪੁੱਛ
ਖਾਦੀ ਪੀਤੀ ਚ ਬਣ ਗਈ।
ਥੱਲੇ ਜੈਕ ਏਦਾਂ ਝੁੱਲੇ ਜਿੱਦਾਂ ਕਿਤੇ
ਮਿਸਤਰੀ।
ਇਹਦੀ ਗਾਵੜੀ ਗਾਵੜੀ।
ਲੈਂਟਰ ਚੱਕਣ ਵਾਲਿਆਂ ਨਾਲ ਹੁੰਦੇ ਆ।